ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਚੋਟੀਆਂ ਕਲਾਂ ਦੇ ਵਿੱਚ, ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ, ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਮਿੱਤਰੋ। ਜੀਰੇ ਸ਼ਹਿਰ ਦੇ ਤਲਵੰਡੀ ਭਾਈ ਦੇ ਨਜ਼ਦੀਕ ਕਰਕੇ ਇਹ ਵਸਿਆ ਹੋਇਆ ਪਿੰਡ ਚੋਟੀਆਂ, ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ। ਸੁਰਜੀਤ ਬਾਈ ਦਾ ਨਾਮ ਅਤੇ ਵਪਾਰ ਦਾ ਬਾਈ ਦਾ ਕੰਮ ਆ ਮਿੱਤਰੋ। ਜਾਨਵਰ ਬਾਈ ਦੇ ਕੋਲੇ ਇਸ ਟਾਈਮ ਦੋ ਤੇ ਦੋਵੇਂ ਹੀ ਪੂਰੇ ਟਿਕਾਣੇ। ਅੱਜ ਤੁਹਾਨੂੰ ਇੱਕ ਝੋਟੀ ਦਿਖਾਉਣੀ ਆ ਮਿੱਤਰੋ, ਕੁਝ ਕੁ ਟਾਈਮ ਦੀ ਸੂਈ ਆ, ਮਹੀਨਿਆਂ ਦੀ ਸੂਈ ਆ ਤੇ ਲੇਵੇ ਲੂਵੇ ਵੱਲੋਂ ਪੂਰੀ ਖਰੀ ਤੇ ਭਾਅ ਤੁਹਾਨੂੰ ਬਿਲਕੁਲ ਹੀ ਜਾਇਜ਼ ਲੈ ਕੇ ਦੇ ਦੇਣਾ ਝੋਟੀ ਦਾ ਮਿੱਤਰੋ। ਵੀ ਜਿਹੜੇ ਤੁਸੀਂ ਭਰਾ ਝੋਟੀ ਕੱਟੀਆਂ ਲੈਂਦੇ ਆ, ਕੱਟੀਆਂ ਨਾਲੋਂ ਵੀ ਤੁਹਾਨੂੰ ਸਸਤੀ ਪੈ ਜਾਣੀ ਆ ਇਹ। ਤੇ ਇੱਕ ਤੁਹਾਨੂੰ ਗਾਂ ਵਿਖਾਉਣੀ ਆ, ਵਹਿੜ ਵੀ ਜਿਹੀ ਵਿਖਾਉਣੀ ਆ ਵੀ ਥੱਲੋਂ ਕਰਮ ਵਾਲੀ ਨਾ ਐਨ ਉੱਡੂ ਉੱਡੂ ਕਰਦੀ ਆ, ਤਾਜ਼ੀ ਸੂਈ ਆ ਬਿਲਕੁਲ। ਦੋ ਜਾਨਵਰ ਹੋਣਗੇ, ਦੋਵਾਂ ਦੀ ਡਿਟੇਲ ਬਾਈ ਨਾਲ ਲੈਂਦੇ ਆ। ਸੁਰਜੀਤ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਆ ਬਾਈ?
ਕਿਰਪਾ ਮਹਾਰਾਜ ਦੀ।
ਹੋਰ ਸਿਹਤਾਂ ਦੇ ਪਰਿਵਾਰ ਬਾਈ?
ਠੀਕ ਹੈ, ਸ਼ੁਕਰ ਆ ਜੀ, ਸ਼ੁਕਰ ਆ।
ਚਲੋ ਸ਼ੁਕਰ ਆ ਰੱਬ ਦਾ। ਪਿਊਸ ਹੋਰ ਘਰੇ ਪਰਿਵਾਰ ਬਾਈ?
ਓਕੇ ਜੀ, ਓਕੇ।
ਚੜ੍ਹਦੀ ਕਲਾ ਜੀ ਸਾਰੇ?
ਠੀਕ ਹੈ ਜੀ।
ਸ਼ੁਕਰ ਆ ਰੱਬ। ਅੱਜ ਕਿੰਨੇ ਜਾਨਵਰ ਦਿਖਾ?
ਦੋ ਆ ਜੀ।
ਆਪਾਂ ਸ਼ੁਰੂਆਤ ਕਰ ਲੈਂਦੇ ਆ ਵੈੜ ਤੋਂ ਹੀ।
ਠੀਕ ਹੈ ਜੀ।
ਝੋਟੀ ਆ ਪਿੰਡ ਤੇ ਵਿਖਾਵਾਂਗੇ, ਜੇ ਝੋਟੀ ਪਹਿਲਾਂ ਦਿਖਾਤੀ ਫਿਰ ਆਪਣੀ ਗਾਂ ਨਹੀਂ ਵੇਖਣੀ ਕਿਸੇ ਨੇ। ਇਹਦੀ ਦੱਸ ਮੈਨੂੰ ਕੀ ਡਿਟੇਲ ਆ ਇਹਦੀ?
ਠੀਕ ਹੈ ਜੀ। ਗਾਂ ਜੀ ਦੂਜੇ ਸੂਏ ਸੂਈ ਆ।
ਠੀਕ ਆ।
ਆਹ ਵੱਛਾ ਨਾੜੂਆ ਜੇ ਨਾਲ ਆ।
ਪਹਿਲਵਾਨ ਮਗਰ ਹੈ।
ਹਾਂਜੀ।
ਠੀਕ ਆ ਬਾਈ।
ਚੰਗਾ ਟੀਕਾ ਕਿਸੇ ਨੇ ਭਰਾਇਆ ਸੀ।
ਬੱਚਾ ਤਕੜਾ ਦੇ ਗਈ ਨਾ।
ਵੱਛਾ ਤਕੜਾ ਦੇ ਗਈ। ਨਾੜੂਆ ਜੇ ਆ ਵੇਖ ਲਓ ਨਾਲ ਆ।
ਕਿੰਨੇ ਦਿਨ ਹੋ ਗਏ ਸੂਈ ਨੂੰ ਆਖਿਆ ਜੀ?
ਇਹ ਹਫਤਾ ਲਾ ਲਓ। ਇੱਕ ਦਿਨ ਵੱਧ ਐਵੇਂ ਮੈਂ ਕਹਿਦਾ ਜੀ।
ਆ ਇੱਧਰੋਂ ਦੇ ਇੰਨਾ ਹੀ ਟਾਈਮ ਕੱਢ ਕੇ ਲਿਆਇਓ ਗਾਂ ਬਾਹਰ ਨੂੰ ਲਿਆਓ ਮਾੜੀ ਜੀ, ਫੇਰ ਕਰ ਦਿੰਦੀ ਕਾਰਵਾਈ। ਬੈਠ ਥੱਲੋਂ ਥੱਲੋਂ ਬੜੀ ਖਬਰਦਾਰ ਆ ਮਿੱਤਰੋ, ਮੈਂ ਤੋਰ ਕੇ ਵੇਖੀ ਸੀ ਵੀਡੀਓ ਤੋਂ ਪਹਿਲਾਂ, ਹੁਣ ਵੀ ਤੁਹਾਨੂੰ ਵਿਖਾ ਦਿੰਦਾ ਇੱਕ ਵਾਰੀ, ਫੇਰ ਗੱਲਬਾਤ ਲੱਗੂਗੀ ਟਿਕਾਣੇ ਜਦੋਂ ਤੁਸੀਂ ਬਾਹਰ ਆ ਕੇ ਵੇਖ ਲਈ। ਵੈੜ ਅੰਗਾ ਹਜੇ ਨਵਾਂ ਹਾਣ ਆ। ਅੱਛਾ, ਇਹਨੂੰ ਦੁੱਧ ਕਿੰਨੇ ਤੇ ਚੱਲਦੀ ਸੁਰਜੀਤ ਬਾਈ ਹੁਣ?
ਦੁੱਧ ਜੀ 17 ਹੋ ਜੇ 18 ਹੋ ਜੇ, ਮੈਂ 16 ਕਿਲੋ ਦੀ ਗਾਰੰਟੀ ਦਊਂਗਾ, ਦੋ ਟਾਈਮ ਚਵਾ ਕੇ ਦਊਂਗਾ।
ਠੀਕ ਆ ਬਾਈ, ਠੀਕ ਆ। ਦੁੱਧ ਵਧੂਗਾ ਮਤਲਬ ਘਟਦਾ ਨਹੀਂ।
ਇਹ ਨਹੀਂ ਮੈਂ ਨਾ ਜੀ
20 ਕਿਲੋ ਤਾਂ ਦੇਈ ਜਾਊਗੀ ਟੌਰਾ ਨਾਲ ਪੀਕ ਲੈਵਲ ਬਾਈ।
ਬਾਈ ਜੀ ਸੇਵਾ ਦੇ ਸਿਰ ਤੇ, ਇਹ ਨਹੀਂ ਪਤਾ 24 ਦੇ ਜੇ 25 ਦੇ ਜੇ, ਜਿਹੜਾ ਥਾਣੇ ਵੈੜ ਨੂੰ ਲੱਗਾ ਨਾ, ਹਰੇਕ ਵੈੜ ਨੂੰ ਨਹੀਂ ਲੱਗਾ।
ਹਾਂ, ਨਹੀਂ ਲੱਗਦਾ। ਲੇਵਾ ਵੀ ਬਹੁਤ ਟਿਕਾਣੇ ਦਾ ਲੱਗਾ ਹੋਇਆ ਬਾਈ, ਵਿਰਲਾ ਵੁਰਲਾ ਥਣਾ ਥੁਣਾ ਦੀ ਮਜ਼ਬੂਤੀ ਬਹੁਤ ਚੰਗੀ ਆ ਬਾਈ। ਥੱਲੋਂ ਦੇਖੋ ਕਿਹੜਾ ਦੀ ਬਾਈ ਦੀਪ ਆਰਡਰ ਆਰਡਰ ਵਿਖਾਈ ਦੀਪ, ਥਣ ਥੁਣ ਪੂਰਾ ਪਾਵਰਫੁੱਲ ਲੱਗਾ ਹਨਾ।
ਹਾਂ, ਆ ਵੀ ਵੇਖੋ, ਵੇਖੋ ਇੱਧਰ ਲੈ।
ਸੀਲ ਠੰਡੀ ਆ ਬਾਈ, ਦੇਖ ਸਕਦੇ ਆ ਵੀਰੇ ਤੁਸੀਂ। ਬੱਚਾ ਮਗਰ ਆ, ਹਫਤੇ ਦੀ ਸੂਈ ਲਾ ਲਿਓ।
4:15 ਵਜੇ ਆਪਾਂ ਵੀਡੀਓ ਬਣਾ ਰਹੇ ਹਾਂ ਜੀ।
ਹਾਂ, ਟਾਈਮ 5 ਦਾ, 4 ਦਾ, 4:30 ਦਾ ਟਾਈਮ ਆ ਵੀਡੀਓ ਬਣਾਉਣ ਦਾ ਵੀ।
ਆਹ ਵੇਖ ਲਓ ਜੀ, 4:15 ਵਜੇ ਆ, 6 ਵਜੇ ਚੋਈ ਆ, 6 ਤੋਂ 6 ਚੋ ਕੇ ਲੈ ਜਾਣ ਮੇਰੇ ਘਰੋਂ।
ਉਸ ਠੀਕ ਹੈ ਜੀ। ਹਾਂ, ਟਾਈਮ ਤੋਂ ਟਾਈਮ ਤੁਸੀਂ ਚਵਾਈ ਕਰਕੇ ਦੁੱਧ 16 ਕਿਲੋ ਦੀ ਗਰੰਟੀ ਆ, ਹੈ 17 18 ਕਿਲੋ, ਪਰ 16 ਤੁਹਾਨੂੰ ਮਿਲੂਗਾ ਹਾਜ਼ਰ।
ਹਾਂ, ਦੁੱਧ ਹਾਂ।
20 ਕਿਲੋ ਗਾਂ ਹੱਸ ਕੇ ਦੁੱਧ ਦੇਈ ਜਾਊਗੀ ਬਾਈ, ਬਾਹਲਾ ਨਹੀਂ ਮੈਂ ਆਂਦਾ। ਕਿੰਨੇ ਦੀ ਦੇ ਦਈਏ ਬਾਈ?
ਤੁਸੀਂ ਮਹਾਰਾਜ ਜੀ ਮੁੱਲ ਦਾ 75 ਕਰਾ ਲਓ, 72 ਦੀ ਦੇ ਦਿਆਂਗੇ।
ਕਿੰਨੇ ਦੇਣੀ, ਕਿੰਨੇ ਦੀ? ਹਾਂ ਨਾ ਜਮਾਂ ਬਸ ਤੇਰੇ ਨਾਲ ਹੀ ਗੱਲ ਬਣ।
ਤੁਸੀਂ ਦੱਸ ਦਿਓ ਜੀ। ਨਹੀਂ, ਤੁਸੀਂ ਆਣਾ ਮਾਨ ਤਾਂ
ਮੈਂ ਤਾਂ ਤੈਨੂੰ ਕੁਛ ਨਹੀਂ ਆਂਦਾ ਕਿ ਤੂੰ ਦੱਸ ਦੇ ਹਾਂ ਨਾ ਬਸ ਜਮਾਂ। ਜੇ ਤੂੰ ਸਹੀ ਕਹਦਾ ਮੈਂ ਤੈਨੂੰ ਸਹੀ ਕਹਿ ਦੂੰਗਾ।
71 ਦੀ, 71 ਦੀ ਦੇ ਦਿਆਂਗੇ ਫਿਰ।
70 ਦੀ ਝਾਕ ਕਰਦਾ, ਚੱਲ ਕੋਈ ਨਾ ਬਣ ਜੂ ਗੱਲ, ਨੇੜੇ ਹੀ ਆ ਹੁਣ ਤਾਂ। ਵੈੜ ਵੀ ਚੰਗੀ ਆ ਬਾਈ, ਇਹੋ ਜਿਹੀ 60 62 ਨੂੰ ਤੋਕੜ ਗੱਭਣ ਕਰਕੇ ਵੇਚ ਦਈਦੀ ਆ ਹਨਾ।
ਮੈਂ ਨਾ ਜੀ ਟਿਕਾਣੇ ਦੀ ਵੈੜ ਆ, ਅੱਜ ਉਹ ਭਾਅ ਦੇ ਦੇਣੇ ਆਪਾਂ।
ਹਾਂ, ਟਿਕਾਣਾ ਕੋਈ ਸ਼ੱਕ ਨਹੀਂ ਬਾਈ। ਤੇ ਇਹ ਤਾਂ ਹੋ ਗਈ ਆਪਣੀ ਵੈੜ, ਹੁਣ ਆਇਆ ਝੋਟੀ ਤੇ। ਝੋਟੀ ਤੇ ਬਾਹਲੇ ਚਿਰ ਦੀ ਅੱਖ ਆ ਮੇਰੀ, ਇਹਦੇ ਦੱਸ ਮੈਨੂੰ ਕੀ ਡਿਟੇਲ ਆ।
ਇਹਨੂੰ ਜੀ 2 ਮਹੀਨੇ 2.5 ਲਾ ਲਓ, 2 ਲਾ ਲਓ, ਸੂਈ ਨੂੰ ਹੋਇਆ ਟਾਈਮ।
ਹਾਂ, ਠੀਕ ਆ।
ਠੀਕ ਹੈ ਜੀ।
ਠੀਕ ਆ ਜੀ।
ਤੇ 9 ਕਿਲੋ ਦੁੱਧ ਸੀ ਇਹ ਥੱਲੇ।
ਠੀਕ ਆ।
ਤੇ ਕੱਲ ਦੇ ਹੇਰਵਾ ਜਿਹਾ ਕਰ ਗਈ ਆ, ਆਪਾਂ ਸੀ ਲਈ ਰਿਸ਼ਤੇਦਾਰਾਂ ਤੋਂ ਉੱਥੋਂ ਪਿੰਡੋਂ।
ਠੀਕ ਆ।
ਤੇ 9 ਕਿਲੋ ਮੈਂ ਤੋਲ ਕੇ ਦੁੱਧ ਲਿਆ ਦੋਵੇਂ ਟਾਈਮ।
ਓਪਰਾ ਕਰ ਗਈ ਹੁਣ।
ਓਪਰਾ ਜਿਹਾ ਕਰ ਗਈ, ਜੀ ਨਹੀਂ ਸੀ ਲਾਇਆ। ਤੇ ਹੁਣ ਆ ਪੱਠੇ ਪੁੱਠੇ ਅੱਜ ਖਾਦੇ ਆ, ਪਰਸੋਂ ਲਈ ਆ।
ਹੁਣ 7 ਕਿਲੋ, 7 ਕਿਲੋ ਦੇ ਦੂ।
ਮੈਂ ਨਾ ਜੀ 7 ਕਿਲੋ ਤੇ ਸਰੀਲੀ ਸਰੂਲੀ ਫੁੱਲ ਆ ਝੋਟੀ ਦੇ, ਐਂ ਕਰਮ ਵਾਲੀ।
ਠੀਕ, ਮਿਲਦੀ ਕਿਵੇਂ ਆ ਬਾਈ?
ਬਾਈ ਜੀ ਥਾਪੀ ਤੇ ਮਿਲਦੀ ਸੀ ਤੇ ਮੈਂ ਤੜਕੇ ਟੀਕਾ ਲਾਇਆ, ਐਵੇਂ ਆਪਾਂ ਝੂਠ ਨਹੀਂ ਮਾਰਦੇ, ਓਪਰਾ ਜਿਹਾ ਕਰਦੀ ਸੀ।
ਠੀਕ ਆ। ਆ ਫਿਰ ਓਪਰੇ ਦੀ ਤਾਂ 19 21 ਕਰ ਹੀ ਜਾਂਦੀ ਬਾਈ। ਲਿਆਈ ਬਾਹਰ ਕੱਢ ਕੇ, ਝੋਟੀ ਸੁਨੱਖੀ ਬਹੁਤ ਆ ਯਾਰ। ਬਾਕੀ ਮੂਹਰੋਂ ਇੱਕ ਥਣ ਜਿਹਾ ਕਰਦੀ ਕਿ ਵੈਸੇ ਹੀ
ਨਹੀਂ ਜੀ ਨਹੀਂ, ਵੈਸੇ ਹੀ ਆਉਂ ਤਾਂ ਮਾੜਾ ਮੋਟਾ ਹੁਣ ਹੜ
ਚੋਣ ਚਾਣ ਦੇ ਵਿੱਚ ਹੈ?
ਚੋਣ ਚਾਣ ਚੋਣ ਟੀਕਾ ਲਾ ਕੇ ਤੜਕੇ ਚੋਈ ਤੇ, ਪਰ ਜੂੜ ਨਹੀਂ ਪਾਇਆ ਮੈਂ, ਉਵੇਂ ਚੋਈ ਆ।
ਠੀਕ ਆ। ਐ ਮਤਲਬ ਐ ਥਾਪੀ ਮਾਰ ਕੇ ਐ ਬਾਲੇ ਦੀ ਥੱਲੇ ਆ।
ਥਾਪੀ ਮਾਰ ਕੇ ਪੀੜੀ ਡਾਹ ਕੇ ਮੈਂ ਚੋਈ ਆ।
ਨਹੀਂ, ਝੋਟੀ ਸੁਨੱਖੀ ਬਹੁਤ ਆ ਯਾਰ, ਠੰਡੀ ਠੰਡੀ ਵੀ, ਜਾਲੀ ਵੀ ਚੰਗੀ ਆ ਬਾਈ। ਲੈ ਵੇਖੋ ਕਰਾਂ ਜੀ ਮਿੱਤਰੋ, ਲਿਆ ਬਾਈ, ਕੱਦ ਕਾਠ ਵਾਲੀ ਝੋਟੀ ਆ, ਕੋਈ ਛੋਟੀ ਮੰਨ ਕੇ ਨਾ ਆਇਆ ਜੇ ਵੀਰੇ। ਬਾਕੀ ਦੁੱਧ 8-9 ਕਿਲੋ ਟੌਰਾਂ ਨਾਲ ਦੇਈ ਜਾਣਾ ਇਹ 9 ਕਿਲੋ ਹਨਾ ਬਾਈ।
ਮਹਾਰਾਜ ਜੀ ਦੁੱਧ 10 ਕਿਲੋ ਵੀ ਕਰ ਜੂਗੀ। ਹੁਣ ਤਾਂ ਅੱਜ ਪੱਠੇ ਖਾਦੇ, ਕੱਲ ਆਈ ਆ ਆਪਣੇ ਕੋਲ।
ਠੀਕ ਹੈ ਜੀ, ਨਹੀਂ ਲਾਇਆ।
ਹਾਂ।
ਦੇ ਮਾੜਾ ਦੀਪ ਨਾਲ ਥਣ। ਅਗਲੇ ਪਾਸੇ ਥਣ ਬਣੀ ਆ, ਦੋਵਾਂ ਪਾਸੇ ਥਣ ਵਿਖਾ ਦੇ ਗੌਰ ਨਾਲ। ਮਤਲਬ ਹੁਣ ਵੇਖਣ ਨੂੰ ਐ ਲੱਗਦਾ ਜਿਵੇਂ ਥਣ 19 21 ਚੜਾਉਂਦੀ ਆ, ਪਰ
ਨਹੀਂ ਜੀ ਨਹੀਂ, ਚੋ ਕੇ ਐਨ ਵਧੀਆ ਹੀਰੇ ਵਰਗੀ ਝੋਟੀ ਹੈ, ਕਿਹੜਾ ਉਹੋ ਜੀ ਵਾਲੇ।
ਠੀਕ ਹੈ, ਠੀਕ ਹੈ ਬਾਈ। ਥਣ ਨਾਲ ਥਣ ਦੀ ਧਾਰ ਬਰਾਬਰ ਨਿਕਲੂ ਹੈ।
ਆ ਲਓ ਜੀ, ਐਂ ਹੀ ਬਹਿ ਜਾ, ਆ ਵੇਖ ਲਓ।
ਲੈ।
ਠੀਕ ਹੈ ਜੀ, ਆ ਲਓ,
ਲੈ ਬਾਈ, ਆਹ ਵੇਖ ਲਓ ਗੁਣ ਆ ਵਾ ਇਹਦੇ ਵਿੱਚ ਵੱਡਾ ਬਾਈ।
ਆ ਲਓ, ਆ ਲਓ,
ਨਹੀਂ ਠੀਕ ਆ ਬਾਈ ਯਾਰ।
ਆ ਲਓ, ਆ ਲਓ।
ਨਹੀਂ ਠੀਕ ਹੈ, ਬਸ ਓਕੇ ਜਾਵਾ ਬਾਈ। ਕਿੰਨੇ ਦੀ ਦੇ ਦਈਏ ਬਾਈ? ਹਾਂ ਨਾ।
ਇਹ 75 ਦੀ ਦੇ ਦਿਆਂਗੇ ਜੀ, ਇਹ ਵੀ
ਨਹੀਂ, ਇਹਦਾ ਨੇੜੇ ਗੱਲ ਕਰ, ਵੇਚਣ ਵਾਲੀ।
72 ਦੀ ਦੇ ਦਿਆਂਗੇ।
70 ਦੀ ਇਹ ਕਰਦੇ ਆ, 140 ਦਾ ਜੋੜਾ ਜਾਣਾ,
ਮਹਾਰਾਜ ਤੁਸੀਂ ਜਿੰਨੇ ਕਹਦੇ ਮੈਂ ਮੋੜਨੀ ਨਹੀਂ ਤੁਹਾਡੀ, ਪਰ ਦਿੰਦਾ ਨਹੀਂ ਕੋਈ, ਦਿੰਦਾ ਨਹੀਂ ਕੋਈ।
140 ਦਾ ਜੋੜਾ ਹੈ। ਨਹੀਂ ਤੇ 60 ਬਾਕੀ ਦੇ 50,000 ਨੂੰ ਕੱਟੀਆਂ ਵੇਚੀ ਜਾਂਦੇ ਜੋ।
ਮਹਾਰਾਜ ਜੀ 1.5 ਲੱਖ ਦੂਰ ਤੇ ਨਹੀਂ ਪਤਾ 2 ਲੱਖ ਦੀ ਤਿਆਰ ਹੋਈ ਵੇਖੇ। ਮਾਲ ਤਾਂ ਹੈ ਨਹੀਂ ਜੀ ਘਰਾਂ ਦੇ ਵਿੱਚ।
ਚੱਲ ਦੂਰ ਦੀ ਤਾਂ ਦੋ ਦੀ ਡੇਢ ਦੋ 40 45 ਤਾਂ ਆਮ ਹੀ ਮੁੱਲ ਹੋਇਆ ਖੜਾ ਚੰਗੀ ਮੈਂ ਅੱਜ ਤੇ।
ਹਾਂ ਵੇ ਹੀਰੇ ਵਰਗੀ ਝੋਟੀ ਆ, ਹੀਰੇ ਵਰਗੀ।
ਨਹੀਂ ਸੁਨੱਖੀ ਆ ਬਈ, ਕੋਈ ਸ਼ੱਕ ਨਹੀਂ।
ਲੈ
ਤੇ ਬਸ ਥਣਾ ਥੁਣਾ ਲੋ ਧਾਰ ਦਾ ਤਾਂ ਨਹੀਂ ਫਰਕ ਨਿਕਲਦਾ ਕਿ?
ਬਾਈ ਜੀ ਚੋ ਕੇ ਲਿਜਾਣ।
ਬਸ ਠੀਕ ਹੈ ਬਾਈ, ਓਕੇ।
ਠੀਕ ਹੈ ਜੀ, ਮੈਂ ਤਾਂ ਤੈਨੂੰ ਦੱਸੀ ਜਾਣਾ ਵੀ ਆਪਾਂ ਲਿਆਂਦੀ ਯਾਰ ਉੱਥੋਂ ਕੱਲ 9 ਕਿਲੋ ਦੁੱਧ ਦੋਵੇਂ ਟਾਈਮ ਚੋ ਕੇ ਲਈ।
ਨਹੀਂ ਦੇ ਦੂਗੀ ਝੋਟੀ, ਕਹਿ ਰਹੀ ਆ ਦੁੱਧ ਵਾਲੀ ਝੋਟੀ ਬਾਈ।
ਠੀਕ ਹੈ ਜੀ, ਮੇਰੇ ਕੋਲ ਜੀ ਨਹੀਂ ਲਾਇਆ ਤੇ ਪਰ ਥਾਪੀ ਮਾਰ ਕੇ ਆਈ ਬਹਿ ਜਾ, ਜੂੜ ਵੀ ਨਹੀਂ ਪਾਉਣਾ।
ਠੀਕ ਆ ਬਾਈ, ਨੰਬਰ ਕਿਹੜੇ ਤੇ ਗੱਲ ਕਰੀਏ ਬਾਈ?
94644 ਜੀ 69522, 94644 69522 ਜੀ।
ਇੱਕ ਵਾਰੀ ਹੋਰ ਆਉਣ ਦੇ। ਠੀਕ ਹੈ ਬਾਈ, ਇਹ ਨੰਬਰ ਤੇ ਕਰ ਲਿਓ ਗੱਲਬਾਤ ਮਿੱਤਰੋ। ਦੋਵੇਂ ਜਾਨਵਰ ਟਿਕਾਣੇ ਦੇ ਆ, ਭਾਅ ਜਾਇਜ਼, ਜਾਨਵਰ ਚੰਗੇ ਐਨ ਮਾੜਾ ਜਿਹੜੇ ਭਾਅ ਦੇ ਵਿੱਚ ਇੱਥੋਂ ਮਿਲ ਜਾਣੇ 5-7 ਹਜ਼ਾਰ 10,000 ਸਸਤੇ ਮਾਰਕੀਟ ਨਾਲੋਂ ਜਾਨਵਰ ਆ ਬਾਈ। ਹਜੇ ਵੀ ਜਾਨਵਰਾਂ ਦੇ ਵਿੱਚ ਨਫਾ ਹੈਗਾ।
ਆਪਾਂ ਫੋਨ ਕਰੇ ਕੋਈ ਬਾਈ, ਫੋਨ ਕਰੇ ਕੋਈ, ਮਾਣ ਤਾਨ ਨਾਲ ਦੇਵਾਂਗੇ।
ਠੀਕ ਹੈ ਬਾਈ ਜੀ, ਧੰਨਵਾਦ। ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਹੈਗਾ ਜਿਹੜਾ ਮਿੱਤਰ ਉਹ ਚੋਟੀਆਂ, ਜ਼ਿਲ੍ਹਾ ਹੈਗਾ ਵਾ ਬਾਈ ਨੂੰ ਲੱਗਦਾ ਜਿਹੜਾ ਉਹ ਮੋਗਾ।
ਇੱਧਰ ਹੋ ਜਾ।
ਅਗਲੀ ਜਾਨਵਰ ਲਈ ਨੰਬਰ ਸਕਰੀਨ ਦੇ ਉੱਤੇ ਆ। ਬਾਈ ਸਾਹਿਬ ਨਾਮ ਸਰਜੀਤ ਆ ਵੀਰੇ, ਤੁਸੀਂ ਆ ਕੇ ਖੁਦ ਗੱਲਬਾਤ ਕਰ ਲਿਓ।
ਆ ਲਓ।
ਵੀਡੀਓ ਦੇਖਣ ਲਈ ਧੰਨਵਾਦ।
ਲੈ ਵੇਖੋ ਇੱਧਰ।
ਠੰਡੇ ਸੀਲ ਜਾਨਵਰ।